ਆਮ ਪੈਟਰੋਲ ਅਤੇ Power Petrol ਉਹ ਸ਼ਬਦ ਨੇ ਜੋ ਵੱਖ-ਵੱਖ ਇੰਧਨ ਕੰਪਨੀਆਂ ਯਾਨੀ ਪੈਟਰੋਲ ਕੰਪਨੀਆਂ ਜਾਂ ਖੇਤਰਾਂ ਦੇ ਦੁਆਰਾ ਪੇਸ਼ ਕੀਤੇ ਗਏ ਸੰਦਰਭ ਅਤੇ ਖਾਸ ਉਤਪਾਦਾਂ ਦੇ ਆਧਾਰ ਦੇ ਉੱਤੇ ਵੱਖ-ਵੱਖ ਹੋ ਜਾਂਦੀਆਂ ਨੇ। ਹਾਲਾਂਕਿ ਆਮ ਤੌਰ ਤੇ Power Petrol ਜਾਂ ਫਿਰ ਉੱਚ ਪ੍ਰਦਰਸ਼ਨ ਵਾਲਾ ਪੈਟਰੋਲ ਆਮ ਤੌਰ ਦੇ ਉੱਤੇ ਗੈਸੋਲੀਨ ਦੀ ਇੱਕ ਕਿਸਮ ਨੂੰ ਦਰਸਾਉਂਦਾ ਹੈ। ਤੇ ਇਹ ਗੱਲ ਜਾਣਨੀ ਬਹੁਤ ਜ਼ਰੂਰੀ ਹੈ ਕਿ ਤੁਹਾਡੇ ਕੋਲ ਜਿਹੜਾ ਵਾਹਨ ਹੈ ਉਸ ਦੇ ਲਈ Power Petrol ਜ਼ਰੂਰੀ ਹੈ ਜਾਂ ਨਹੀਂ, ਜਾਂ ਫਿਰ ਕਿਤੇ ਇਹ ਪੈਟਰੋਲ ਜਿਹੜਾ ਹੈ Power Petrol ਤੁਹਾਡੇ ਵਾਹਨ ਨੂੰ ਖਰਾਬ ਤਾਂ ਨਹੀਂ ਕਰ ਰਿਹਾ, ਜਾਂ ਫਿਰ ਇਸ ਦੀ ਕੋਸਟ ਜ਼ਿਆਦਾ ਹੋਣ ਕਰਕੇ, ਇਸ ਦੀ ਜਿਹੜਾ ਹੈ ਕੀਮਤ ਜ਼ਿਆਦਾ ਹੋਣ ਕਰਕੇ ਕੋਈ ਤੁਹਾਡੇ ਵਾਹਨ ਨੂੰ ਫਾਇਦਾ ਹੋ ਵੀ ਰਿਹਾ ਕਿ ਨਹੀਂ, ਜਾਂ ਫਿਰ ਤੁਸੀਂ ਇੱਦਾਂ ਹੀ ਜੋ ਹੈ ਪੈਸੇ ਖਰਚਦੇ ਜਾ ਰਹੇ ਹੋ। ਤਾਂ ਤੁਹਾਨੂੰ ਜਿਹੜੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਆਮ ਤੌਰ ਦੇ ਉੱਤੇ ਆਮ ਪੈਟਰੋਲ ਕਿਹਾ ਜਾਂਦਾ ਹੈ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਐਡੀਟਿਵ ਦੇ ਨਾਲ ਤਿਆਰ ਕੀਤਾ ਜਾਂਦਾ ਹੈ ਅਤੇ ਨਿਯਮਿਤ ਗੈਸੋਲੀਨ ਦੇ ਮੁਕਾਬਲੇ ਉੱਚ ਆਕਟੇਨ ਰੇਟਿੰਗ ਰੱਖਦਾ ਹੈ ਤੇ ਆਮ ਪੈਟਰੋਲ ਯਾਨੀ ਕਿ ਨਾਰਮਲ ਜਿਹੜਾ ਪੈਟਰੋਲ ਹੁੰਦਾ ਹੈ। ਤਾਂ ਇੱਥੇ ਦੋਵਾਂ ਦੇ ਵਿਚਕਾਰ ਕੁਝ ਮੁੱਖ ਅੰਤਰ ਵੀ ਹੈਗੇ ਨੇ। ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਕੀਮਤ ਦੀ। ਉੱਚ ਗੁਣਵੱਤਾ ਅਤੇ ਵਾਧੂ ਜੋੜਾਂ ਦੇ ਕਾਰਨ Power Petrol ਦੀ ਕੀਮਤ ਆਮ ਤੌਰ ਦੇ ਉੱਤੇ ਜੋ ਨਾਰਮਲ ਪੈਟਰੋਲ ਹੁੰਦਾ ਉਸ ਤੋਂ ਵੱਧ ਪ੍ਰਤੀ ਲੀਟਰ ਹੁੰਦੀ ਹੈ। ਤਾਂ ਓਕਟੇਨ ਰੇਟਿੰਗ ਦੀ ਜੇ ਗੱਲ ਕਰੀਏ, ਸਧਾਰਨ ਪੈਟਰੋਲ ਅਤੇ Power Petrol ਦੇ ਵਿਚਕਾਰ ਮੁੱਖ ਅੰਤਰਾਂ ਦੇ ਵਿੱਚੋਂ ਇੱਕ ਇਹ ਵੀ ਅੰਤਰ ਆਉਂਦਾ ਹੈ ਕਿ ਓਕਟੇਨ ਰੇਟਿੰਗ ਬਲਨ ਦੌਰਾਨ ਦਸਤਕ ਜਾਂ ਫਿਰ ਪਿੰਗਿੰਗ ਦਾ ਵਿਰੋਧ ਕਰਨ ਦੇ ਲਈ ਬਾਲਣ ਦੀ ਸਮਰੱਥਾ ਨੂੰ ਦਰਸਾਉਂਦੀ ਹੈ। Power Petrol ਦੀ ਆਮ ਤੌਰ ਦੇ ਉੱਤੇ ਉੱਚ ਓਕਟੇਨ ਰੇਟਿੰਗ ਹੁੰਦੀ ਹੈ, ਜੋ ਉੱਚ ਪ੍ਰਦਰਸ਼ਨ ਵਾਲੇ ਇੰਜਨਾਂ ਜਾਂ ਫਿਰ ਉੱਚ ਸੰਕੁਚਨ ਅਨੁਪਾਤ ਵਾਲੇ ਇੰਜਨਾਂ ਦੇ ਵਿੱਚ ਬਿਹਤਰ ਪ੍ਰਦਰਸ਼ਨ ਅਤੇ ਕੁਸ਼ਲਤਾ ਪ੍ਰਦਾਨ ਕਰ ਸਕਦੀ ਹੈ। ਤਾਂ ਹੁਣ ਗੱਲ ਕਰਦੇ ਹਾਂ ਪ੍ਰਦਰਸ਼ਨ ਦੀ, ਕਿ Power Petrol ਨੂੰ ਅਕਸਰ ਰੈਗੂਲਰ ਪੈਟਰੋਲ ਦੇ ਮੁਕਾਬਲੇ ਬਿਹਤਰ ਜੋ ਹੈ ਮੰਨਿਆ ਜਾਂਦਾ ਹੈ ਅਤੇ ਇਸ ਨੂੰ ਮੰਨਿਆ ਜਾਂਦਾ ਹੈ ਕਿ ਇਹ ਸਮੂਥ ਜੋ ਹੈ ਚੱਲਦੀ ਹੈ ਜੋ ਵਾਹਨ ਹੁੰਦਾ ਤੁਹਾਡਾ ਇਸ ਪੈਟਰੋਲ ਦੇ ਨਾਲ। ਹਾਲਾਂਕਿ ਇੰਜਨ ਦੀ ਕਿਸਮ ਅਤੇ ਡਰਾਈਵਿੰਗ ਸਥਿਤੀਆਂ ਦੇ ਉੱਤੇ ਆਧਾਰ ਦੇ ਉੱਤੇ ਜਿਹੜਾ ਅਸਲ ਪ੍ਰਦਰਸ਼ਨ ਲਾਭ ਵੱਖ-ਵੱਖ ਹੋ ਜਾਂਦੇ ਨੇ। ਇਹ ਡਿਪੈਂਡ ਕਰਦਾ ਹੈ ਕਿ ਤੁਹਾਡੇ ਕੋਲ ਕਿਸ ਤਰੀਕੇ ਦਾ ਵਾਹਨ ਹੈ। ਤਾਂ Power Petrol ਦੀ ਆਮ ਤੌਰ ਦੇ ਉੱਤੇ ਉੱਚ ਕਾਰਗੁਜ਼ਾਰੀ ਵਾਲੇ ਵਾਹਨਾਂ, ਸਪੋਰਟਸ ਕਾਰ ਜਾਂ ਫਿਰ ਇੰਜਣ ਵਿੱਚ ਵਰਤੋਂ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਜਿਨ੍ਹਾਂ ਨੂੰ ਉੱਚ ਆਕਟੇਨ ਬਾਲਣ ਦੀ ਲੋੜ ਹੁੰਦੀ ਹੈ। ਤਾਂ ਹੋਂਡਾ ਐਕਟਿਵਾ ਦੀ ਗੱਲ ਕਰੀਏ ਜਾਂ ਫਿਰ ਸਮਾਨ ਸਕੂਟਰਾਂ ਦੇ ਲਈ, ਜਿਨ੍ਹਾਂ ਦੇ ਵਿੱਚ ਆਮ ਤੌਰ ਤੇ ਛੋਟੇ ਸਿੰਗਲ ਸਿਲੰਡਰ ਇੰਜਨ ਹੁੰਦੇ ਨੇ, ਨਿਰਮਾਤਾ ਦੁਆਰਾ ਸਿਫਾਰਿਸ਼ ਕੀਤੀ ਆਕਟੇਨ ਰੇਟਿੰਗ ਵਾਲਾ ਨਿਯਮਿਤ ਪੈਟਰੋਲ ਆਮ ਤੌਰ ਦੇ ਉੱਤੇ ਕਾਫੀ ਹੁੰਦਾ ਹੈ ਅਤੇ ਇਹ ਸਕੂਟਰ ਉੱਚ ਪ੍ਰਦਰਸ਼ਨ ਵਾਲੇ ਵਾਹਨ ਨਹੀਂ ਹਨ, ਜਿਨ੍ਹਾਂ ਨੂੰ ਕੁਝ ਸਪੋਰਟਸ ਕਾਰਾਂ ਜਾਂ ਫਿਰ ਮੋਟਰਸਾਈਕਲਾਂ ਵਰਗੀ ਉੱਚ ਆਕਟੇਨ ਇੰਧਨ ਦੀ ਲੋੜ ਹੁੰਦੀ ਹੈ। ਤਾਂ ਨਾਰਮਲ ਜਿਹੜੀ ਐਕਟਿਵਾ ਹੁੰਦੀਆਂ ਨੇ ਜਾਂ ਫਿਰ ਨਾਰਮਲ ਬਾਈਕਸ ਹੁੰਦੀਆਂ ਨੇ, ਉਹਨਾਂ ਦੇ ਲਈ ਜਿਹੜਾ Power Petrol ਸਹੀ ਨਹੀਂ ਹੈ, ਕਿਉਂਕਿ ਉਸ ਨੇ ਜਿਹੜਾ ਕੰਮ ਕਰਨਾ ਹੁੰਦਾ Power Petrol ਨੇ, ਉਹ ਐਕਟਿਵਾ ਜਾਂ ਫਿਰ ਬਾਈਕ ਦੇ ਵਿੱਚ ਉਹ ਕੰਮ ਨਹੀਂ ਕਰਦਾ। ਹਾਲਾਂਕਿ ਤੁਹਾਡਾ ਜਿਹੜਾ ਹੈ ਕੋਸਟ ਹੀ ਤੁਹਾਨੂੰ ਜ਼ਿਆਦਾ ਪਏਗੀ, ਤੁਹਾਡੇ ਲਈ ਖਰਚਾ ਹੀ ਵੱਧ ਹੋਵੇਗਾ, ਲੇਕਿਨ ਤੁਹਾਡੀ ਐਕਟਿਵਾ ਦੇ ਲਈ ਇਸ ਦਾ ਕੋਈ ਜਿਹੜਾ ਲਾਭ ਨਹੀਂ ਹੈਗਾ। ਤਾਂ ਹੋਂਡਾ ਐਕਟਿਵਾ ਵਰਗੇ ਸਕੂਟਰ ਦੇ ਵਿੱਚ ਪਾਵਰ ਪੈਟਰੋਲ ਦੀ ਵਰਤੋਂ ਕਰਨਾ ਪ੍ਰਦਰਸ਼ਨ ਜਾਂ ਫਿਰ ਕੁਸ਼ਲਤਾ ਦੇ ਰੂਪ ਦੇ ਵਿੱਚ ਮਹੱਤਵਪੂਰਨ ਲਾਭ ਜਿਹੜਾ ਹੈ ਪ੍ਰਦਾਨ ਨਹੀਂ ਕਰ ਸਕਦਾ। ਇਸ ਤੋਂ ਇਲਾਵਾ ਪਾਵਰ ਪੈਟਰੋਲ ਨਿਯਮਤ ਪੈਟਰੋਲ ਨਾਲੋਂ ਜ਼ਿਆਦਾ ਮਹਿੰਗਾ ਹੁੰਦਾ ਹੈ, ਇਸ ਲਈ ਇਸ ਦੀ ਲੋੜ ਨਾ ਹੋਣ ਵਾਲੇ ਸਕੂਟਰ ਦੇ ਵਿੱਚ ਵਰਤਣ ਦੇ ਨਾਲ ਬੇਲੋੜੇ ਖਰਚੇ ਹੋ ਸਕਦੇ ਹਨ। ਤੇ ਇਹ ਸੀਗੀਆਂ ਇਹ ਗੱਲਾਂ ਜੋ ਕਿ ਤੁਹਾਨੂੰ ਖਿਆਲ ਰੱਖਣ ਦੀ ਲੋੜ ਹੈ। ਜੇਕਰ ਪੈਟਰੋਲ ਪੰਪ ਦੇ ਉੱਤੇ ਤੁਹਾਨੂੰ ਕੋਈ ਕਵੇ ਕਿ ਪਾਵਰ ਪੈਟਰੋਲ ਹੈ, ਜਦ ਕਿ ਤੁਹਾਡੇ ਕੋਲ ਐਕਟਿਵਾ ਹੈ, ਤਾਂ ਉਸ ਤੋਂ ਗੁਰੇਜ਼ ਹੀ ਕਰੋ, ਕਿਉਂਕਿ ਤੁਹਾਨੂੰ ਪ੍ਰਾਈਸ ਹੀ ਜ਼ਿਆਦਾ ਪਏਗਾ ਲੇਕਿਨ ਇਸ ਦਾ ਕੋਈ ਫਾਇਦਾ ਜਿਹੜਾ ਨਹੀਂ ਹੋਣ ਵਾਲਾ। ਤਾਂ ਨਾਰਮਲ ਪੈਟਰੋਲ ਵੀ ਤੁਹਾਡੀ ਐਕਟਿਵਾ ਜਾਂ ਫਿਰ ਛੋਟੇ ਮੋਟਰਸਾਈਕਲਾਂ ਦੇ ਲਈ ਸਹੀ ਰਹੇਗਾ।